Chaugiti flyover ਦੇ ਉੱਤੇ ਐਕਸੀਡੈਂਟ ਹੋ ਜਾਂਦਾ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਆ। ਹਾਲਾਂਕਿ ਉਹਦੀ ਪਛਾਣ ਨਹੀਂ ਹੋਈ ਹੈਗੀ ਵੀ ਉਹ ਕੌਣ ਨਹੀਂ ਸੀ। ਅ, ਉਹ ਵੀ ਪੁਲਿਸ ਅਧਿਕਾਰੀਆਂ ਕੋਲੋਂ ਇਹਦੇ ਬਾਰੇ ਜਾਣਕਾਰੀ ਲਵਾਂਗੇ। ਆਹ ਟਰੱਕ ਹੈਗਾ ਟਰਾਲਾ, ਅ, ਜਿਹਦੇ ਹੇਠਾਂ ਉਹ ਵਿਅਕਤੀ ਆਇਆ ਸੀਗਾ। ਅ, ਕਿਵੇਂ ਮੌਤ ਹੋਈ ਆ, ਕਿਵੇਂ ਘਟਨਾ ਵਾਪਰੀ ਆ, ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ, ਕਿਉਂਕਿ ਨੈਸ਼ਨਲ ਹਾਈਵੇ ਇੱਕ ਹੈ ਔਰ ਇੱਕ ਇਹਦੇ ਇਸ ਹਾਈਵੇ ਦੇ ਉੱਤੇ ਕਾਫੀ ਵਾਹਨ ਜਿਹੜੇ ਹੈਗੇ ਨੇ ਸਵੇਰ ਤੋਂ ਸ਼ਾਮ ਤਾਈਂ ਲੰਘਦੇ ਨੇ। ਅ, ਮੇਰੇ ਨਾਲ ਅ, ਅ, ਪ੍ਰਤੱਖਦਰਸ਼ੀ ਹੈਗੇ ਨੇ ਜਿਹੜੇ ਇਸ ਉਸ ਮੋਟਰਸਾਈਕਲ ਸਵਾਰ ਦੇ ਪਿੱਛੇ ਆ ਰਹੇ ਸੀਗੇ ਜਿਹਦੀ ਮੌਤ ਹੋਈ ਆ। ਭਾਈ ਸਾਹਿਬ, ਕੀ ਦੇਖਿਆ ਤੁਸੀਂ, ਕਿਵੇਂ ਸਾਰਾ ਕੁਝ ਹੋਇਆ?
ਭਾਜੀ, ਮੈਂ ਨਾ ਇੱਧਰੋਂ ਘਰਦਿਆਂ ਨੂੰ ਛੱਡ ਕੇ ਪੀਪੀਐਲ ਆ ਰਿਹਾ ਸੀਗਾ ਤੇ ਜਦੋਂ ਮੈਂ ਇੱਧਰੋਂ ਗਿਆ ਤਾਂ ਕੁਛ ਨਹੀਂ ਸੀਗਾ।
ਕੀ ਕੀ ਹੂੰ
ਜਦੋਂ ਮੈਂ ਇੱਧਰੋਂ ਪੰਜ ਮਿੰਟਾਂ ਬਾਅਦ ਆਇਆ ਆਇਆ ਤਾਂ ਨਾ ਇਹ ਭਾਈ ਐਕਸੀਡੈਂਟ ਹੋਇਆ ਪਿਆ ਸੀਗਾ, ਥੱਲੇ ਲੰਮਾ ਪਿਆ ਹੋਏਗਾ ਤੇ ਦੋਨੇ ਭਾਈ ਦੀਆਂ ਲੱਤਾਂ ਡੈਮੇਜ, ਚਰਬੀ ਬਾਹਰ ਆਈ ਹੋਈ ਸੀਗੀ।
ਹੂੰ ਕ੍ਰਸ਼ ਹੋ ਗਈ, ਕ੍ਰਸ਼ ਹੋ ਗਈ।
ਹਾਂਜੀ, ਚਰਬੀ ਬਾਹਰ ਆਈ ਹੋਈ ਸੀ ਦੋਵਾਂ। ਤੇ ਕਾਫੀ ਫਿਰ ਮੈਂ ਫੋਨ ਕੀਤਾ ਪੁਲਿਸ ਨੂੰ ਇੱਕ ਇੱਕ ਸੌ ਅੱਠ ਨੰਬਰ ਤੇ, ਪੰਜ ਦਸ ਪੰਜ ਦਸ ਮਿੰਟ ਬਾਅਦ ਉਹ ਵੀ ਆ ਗਏ ਤੇ ਆਏ ਫਿਰ ਜੋ ਹਸਪਤਾਲੋਂ ਲੈ ਆਏ, ਉਹ ਲੈ ਗਏ ਉਹਨਾਂ ਨੂੰ ਆ ਕੇ।
ਹਾਂ, ਓਕੇ। ਤੇ ਕੋਈ ਪਛਾਣ ਹੋਈ ਵਿਅਕਤੀ ਦੀ ਜਿਹੜਾ?
ਪਛਾਣ ਹਾਂ, ਉਹਨਾਂ ਦਾ ਫੋਨ ਲਿਆ ਸੀਗਾ ਆਪਾਂ, ਉਹਨਾਂ ਦੇ ਫੋਨ ਲੈ ਕੇ ਤੇ ਘਰਦਿਆਂ ਨੂੰ ਫੋਨ ਕਰਤਾ ਸੀਗਾ ਉਹਨਾਂ ਦੇ, ਉਹ ਮੇਰੇ ਹਿਸਾਬ ਨਾਲ ਆ ਗਏ ਹੋਏ।
ਰਸਤੇ ਪਤਾ ਲੱਗਾ ਸੀਗਾ ਵੀ ਕਿਹੜੀ ਜਗ੍ਹਾ ਰਹਿੰਦਾ ਸੀਗਾ ਉਹ?
ਤੇ ਇੰਨਾ ਨਹੀਂ ਮੈਂ ਪੁੱਛਿਆ, ਉਹਨੂੰ ਹੋਸ਼ ਹੀ ਨਹੀਂ ਸੀਗੀ ਇੰਨੀ, ਮਤਲਬ ਬੋਲਣ ਜੋਗਾ ਹੀ ਨਹੀਂ ਸੀਗਾ ਉਹ।
ਨਹੀਂ, ਜਾਣੀ ਕਿ ਜਿਹੜੇ ਘਰਦਿਆਂ ਨੂੰ ਫੋਨ ਕੀਤਾ ਉੱਥੋਂ ਪਤਾ ਲੱਗਾ ਵੀ ਉਹ ਕੌਣ ਸੀ?
ਹਾਂ, ਉਹ ਕਹਿੰਦੇ ਸੀ ਹਵੇਲੀ ਲਾਗੇ ਪਹੁੰਚੇ ਹਾਂ, ਹਵੇਲੀ ਲਾਗੇ ਆਉਂਦੇ ਪਏ। ਇੰਨਾ ਉਹਨਾਂ ਨੇ ਦੱਸਿਆ ਨਹੀਂ ਅਸੀਂ ਕਿੱਥੋਂ ਆਉਂਦੇ ਪਏ।
ਜਾਣੀ ਕਿ ਫਗਵਾੜਾ ਸਾਈਡ ਤੋਂ ਕਿਤੋਂ ਨਾ ਕਿਤੋਂ।
ਫਗਵਾੜਾ ਸਾਈਡ ਤੋਂ ਹੀ ਹੈ ਮੇਰੇ ਹਿਸਾਬ ਨਾਲ।
ਤਾਂ ਬਿਲਕੁਲ ਇਸ ਵੇਲੇ ਦੀ ਮੰਦਭਾਗੀ ਜਿਹੜੀ ਖਬਰ ਹੈ ਕਿ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਸਵੇਰੇ ਤੜਕਸਾਰ। ਪੀਬੀ ਦਸ ਐਚ ਡਬਲਿਊ ਇੱਕੀ ਤਿਰਾਸੀ ਟਰਾਲਾ ਹੈਗਾ ਆ, ਜਿਸ ਟਰਾਲੇ ਦੇ ਹੇਠ ਵਿਅਕਤੀ ਆ ਜਾਂਦਾ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਪ੍ਰਤੱਖਦਰਸ਼ੀ ਵੱਲੋਂ ਇਹ ਵੀ ਦੱਸਿਆ ਗਿਆ ਕਿ ਅ, ਬਿਲਕੁਲ ਲੱਤਾਂ ਜਿਹੜੀਆਂ ਸੀਗੀਆਂ ਕ੍ਰਸ਼ ਹੋ ਚੁੱਕੀਆਂ ਸੀਗੀਆਂ। ਅ, ਉਹਨੂੰ ਜੋਲ ਹਸਪੀਟਲ ਪਹੁੰਚਾਇਆ ਗਿਆ, ਪਰ ਅਨਫੋਰਚੂਨੇਟ ਜਿੱਥੇ ਉੱਥੇ ਡਾਕਟਰਾਂ ਨੇ ਇਲਾਜ ਦੌਰਾਨ ਅ, ਉਹਨੂੰ ਮ੍ਰਿਤਕ ਕਲਾ- ਕਰਾਰ ਦੇ ਦਿੱਤਾ। ਅ, ਬਾਕੀ ਐਸਐਸਐਫ ਮੌਕੇ ਤੇ ਪਹੁੰਚੀ ਸੀ, ਐਸਐਸਐਫ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਿਲਕੁਲ ਇਸ ਵੇਲੇ ਜਿਹੜੇ ਡਰਾਈਵਰ ਕੈਂਟਰ ਨੂੰ ਚਲਾ ਰਹੇ ਸੀਗੇ ਉਹ ਵੀ ਪੁਲਿਸ ਨੇ ਹਿਰਾਸਤ ਵਿੱਚ ਲਏ ਨੇ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਕੀ ਹੈ ਤੁਹਾਡਾ, ਕੀ ਗੱਲਬਾਤ ਹੋਈ ਸੀਗੀ?
ਰਣਜੀਤ ਸਿੰਘ ਨਾਂ ਹੈ ਜੀ।
ਕੀ ਗੱਲਬਾਤ ਕੀ ਹੋਈ ਸੀਗੀ ਥੋੜਾ?
ਭਾਈ, ਆਰਮੀ ਵਾਲਿਆਂ ਦੀ ਗੱਡੀ ਨੇ ਮਾਰਿਆ ਧੱਕਾ। ਹਾਂਜੀ, ਉਹਨਾਂ ਨੇ ਪਲਚੇਟਾ ਮਾਰਿਆ।
ਤੁਸੀਂ ਕਿੱਧਰੋਂ ਆ ਰਹੇ ਤੁਸੀਂ ਕਿੱਧਰੋਂ?
ਮੈਂ ਵੀ ਉੱਧਰੋਂ ਹੀ ਆ ਰਿਹਾ, ਉਹ ਵੀ ਉੱਧਰੋਂ ਹੀ ਆ ਰਹੀ।
ਅੱਛਾ,
ਹਾਂਜੀ, ਤੇ ਉਹਨੇ ਨਾ ਪਿਛਲੇ ਪਾਸੇ ਉਹਨੂੰ ਬੈਕ ਸਾਈਡ ਮਾਰੀ, ਉਹ ਮੋਟਰਸਾਈਕਲ ਦੀ ਬੈਕ ਸਾਈਡ।
ਤੁਹਾਨੂੰ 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 ਪਾਸ ਕਰਦੀ ਪਈ ਸੀ ਆਰਮੀ ਵਾਲੀ?
ਹਾਂਜੀ ਹਾਂਜੀ, ਇਹ ਮੋਟਰਸਾਈਕਲ ਪਾਸ ਕਰਦੀ ਸੀ ਤੇ ਉਹ ਆਰਮੀ ਵਾਲੀ ਗੱਡੀ ਪਾਸ ਕਰਦੀ ਸੀ ਤੇ ਉਹਨੇ ਧੱਕਾ ਮਾਰ ਕੇ ਤੇ ਉਹ ਪਤਾ ਹੀ ਡਿੱਗੇ ਆ ਹਲਕੇ ਮੇਰੇ।
ਹਾਂ, ਤੁਸੀਂ ਇਕੱਲੇ ਹੀ ਸੀ ਕੈਲੰਡਰ, ਤੁਹਾਡੇ ਨਾਲ ਕੈਲੰਡਰ ਨਹੀਂ ਹੈ?
ਮੈਂ ਕੱਲਾ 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 ਹਾਂਜੀ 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 ਕੱਲਾ ਹੀ।
ਬਿਨਾਂ ਕੈਲੰਡਰ ਤੋਂ ਤੁਸੀਂ ਚੱਲਦੇ ਹੋ? ਨਹੀਂ, ਹਮੇਸ਼ਾ ਬਿਨਾਂ ਕੈਲੰਡਰ ਤੋਂ ਚੱਲਦੇ ਹੋ?
ਨਹੀਂ ਨਹੀਂ, ਕਨੈਕਟ ਹੁੰਦੇ ਨਾਲ, ਅੱਜ ਹੈ ਨਹੀਂ ਹੁਣ ਨਾਲ। ਹਾਂਜੀ,
ਕਿੱਥੇ ਜਾ ਰਹੇ ਸੀ?
ਇਹ ਅੰਮ੍ਰਿਤਸਰ ਜਾ ਰਹੇ, ਖੰਨਾ ਪੇਪਰ ਮਿਲ 'ਚ।
ਅੰਮ੍ਰਿਤਸਰ ਜਾ ਰਹੇ।
ਹਾਂਜੀ ਹਾਂਜੀ।
ਤਾਂ ਬਿਲਕੁਲ ਅ, ਅੰਮ੍ਰਿਤਸਰ ਜਾ ਰਹੇ ਸੀਗੇ ਜਿੱਥੇ ਇਹ ਹਾਦਸਾ ਵਾਪਰਿਆ। ਐਸਐਸਐਫ ਦੇ ਅਧਿਕਾਰੀ ਸਾਡੇ ਨਾਲ ਹੈਗੇ ਸੁਖਵਿੰਦਰ ਸਿੰਘ। ਭਾਜੀ, ਕਿਵੇਂ ਦੇਖਦੇ ਹੋ, ਐਕਸੀਡੈਂਟ ਹੋਇਆ, ਇੱਕ ਬੰਦੇ ਦੀ ਮੌਤ ਹੋ ਜਾਂਦੀ ਆ, ਡਰਾਈਵਰ ਵੀ ਤੁਹਾਡੇ ਕੋਲ ਆ ਗਏ ਨੇ?
ਮੌਤ ਨਹੀਂ ਹੋਈ, ਲੱਤਾਂ ਟੁੱਟ ਗਈਆਂ ਨੇ। ਇਮੀਡੀਏਟਲੀ ਟਰੱਕ ਤੇ ਉਹਨੂੰ ਸੇਫ ਕੱਢਿਆ ਸੀ, ਐਂਬੂਲੈਂਸ ਤੇ ਪਾ ਕੇ ਜੋਹਲ ਹਸਪੀਟਲ ਪਹੁੰਚਾਤਾ। ਉਸ ਤੋਂ ਬਾਅਦ ਲੀਗਲੀ ਕਾਰਵਾਈ ਜੋ ਵੀ ਹੋ ਰਹੀ ਆ, ਉਹ ਇਹਨੂੰ ਥਾਣੇ ਲੈ ਜਾਣ ਲੱਗੇ ਆ। ਕਿਸ ਤਰ੍ਹਾਂ ਦਾ ਜਿੱਦਾਂ ਦਾ ਕੇਸ ਬਣਿਆ, ਉਹਦੀ ਐਫ ਆਈ ਆਰ ਲੌਜ ਕੀਤੀ ਜਾਏ।
ਠੀਕ ਹੈ, ਤਾਂ ਬਿਲਕੁਲ ਇੱਕ ਵੱਡੀ ਜਾਣਕਾਰੀ ਹੋਰ ਮਿਲ ਰਹੀ ਹੈ ਕਿ ਜਿਹੜੇ ਅ, ਸ਼ਖਸ ਦੀ ਅਸੀਂ ਅ, ਦੱਸ ਰਹੇ ਸੀ ਕਿ ਅਨਫੋਰਚੂਨੇਟ ਮੌਤ ਹੋ ਚੁੱਕੀ ਆ, ਉਹ ਅ, ਸੁਖਵਿੰਦਰ ਸਿੰਘ ਜਿਹੜੇ ਐਸਐਸਐਫ ਦੇ ਅਧਿਕਾਰੀ ਆ, ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਹਜੇ ਉਹਦੀ ਮੌਤ ਨਹੀਂ ਹੋਈ, ਇਲਾਜ ਚੱਲ ਰਿਹਾ ਜੌਲ ਹਸਪੀਟਲ ਵਿੱਚ। ਅ, ਲੱਤਾਂ ਉਹਦੀਆਂ ਬੁਰੀ ਤਰ੍ਹਾਂ ਨਾਲ ਡੈਮੇਜ ਹੋ ਚੁੱਕੀਆਂ ਨੇ। ਅ, ਅੱਗੇ ਕੀ ਨਵੀਂ ਅਪਡੇਟ ਆਉਂਦੀ ਆ, ਇਹਦੇ ਉੱਤੇ ਵੀ ਜਾਣਕਾਰੀ ਦੇਵਾਂਗੇ, ਪਰ ਫਿਲਹਾਲ ਦੀ ਘੜੀ ਦੇ ਵਿੱਚ ਅ, ਜਿਹੜੇ ਸ਼ਖਸ ਦੀ ਅ, ਦੇ- ਦਾ ਐਕਸੀਡੈਂਟ ਹੋਇਆ, ਉਸ ਦੀਆਂ ਲੱਤਾਂ ਦੋਨੇ ਤਰ੍ਹਾਂ ਬੁਰੀ ਤਰ੍ਹਾਂ ਨਾਲ ਫ੍ਰੈਕਚਰ ਹੋਈਆਂ ਨੇ। ਅ, ਆਰਮੀ ਦੀ ਗੱਡੀ ਜਿਹੜੀ ਸੀਗੀ, ਉਹਦੇ ਨਾਲ ਫੇਟ ਵੱਜਣ ਕਾਰਨ ਅ, ਮੋਟਰਸਾਈਕਲ ਸਵਾਰ ਅ, ਕੈਂਟਰ ਦੇ ਹੇਠਾਂ ਪਹੁੰਚ ਜਾਂਦਾ ਹੈ, ਜਿਹਦੇ ਨਾਲ ਉਹਦੀਆਂ ਦੋਨੇ ਅ, ਲੱਤਾਂ ਜਿਹੜੀਆਂ ਹੈਗੀਆਂ ਫ੍ਰੈਕਚਰ ਹੋ ਜਾਂਦੀਆਂ। ਨਵੀਂ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਅੱਜ ਸਵੇਰੇ ਤੜਕਸਾਰ jalandhar ਦੇ ਚੌਗਿਟੀ ਫਲਾਈਓਵਰ ਦੇ ਉੱਤੇ ਐਕਸੀਡੈਂਟ ਹੋ ਜਾਂਦਾ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਆ। ਹਾਲਾਂਕਿ ਉਹਦੀ ਪਛਾਣ ਨਹੀਂ ਹੋਈ ਹੈਗੀ ਵੀ ਉਹ ਕੌਣ ਨਹੀਂ ਸੀ, ਅ, ਉਹ ਵੀ ਪੁਲਿਸ ਅਧਿਕਾਰੀਆਂ ਕੋਲੋਂ ਇਹਦੇ ਬਾਰੇ ਜਾਣਕਾਰੀ ਲਵਾਂਗੇ। ਆਹ ਟਰੱਕ ਹੈਗਾ ਟਰਾਲਾ, ਅ, ਜਿਹਦੇ ਹੇਠਾਂ ਉਹ ਵਿਅਕਤੀ ਆਇਆ ਸੀਗਾ। ਅ, ਕਿਵੇਂ ਮੌਤ ਹੋਈ ਆ, ਕਿਵੇਂ ਘਟਨਾ ਵਾਪਰੀ ਆ, ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ, ਕਿਉਂਕਿ ਨੈਸ਼ਨਲ ਹਾਈਵੇ ਇੱਕ ਹੈ ਔਰ ਇੱਕ ਇਹਦੇ ਇਸ ਹਾਈਵੇ ਦੇ ਉੱਤੇ ਕਾਫੀ ਵਾਹਨ ਜਿਹੜੇ ਹੈਗੇ ਨੇ ਸਵੇਰ ਤੋਂ ਸ਼ਾਮ ਦਾ ਹੀ ਲੰਘਦੇ ਨੇ। ਅ, ਮੇਰੇ ਨਾਲ ਅ, ਅ, ਪ੍ਰਤੱਖਦਰਸ਼ੀ ਹੈਗੇ ਨੇ ਜਿਹੜੇ ਇਸ ਉਸ ਮੋਟਰਸਾਈਕਲ ਸਵਾਰ ਦੇ ਪਿੱਛੇ ਆ ਰਹੇ ਸੀਗੇ ਜਿਹਦੀ ਮੌਤ ਹੋਈ ਆ। ਭਾਈ ਸਾਹਿਬ, ਕੀ ਦੇਖਿਆ ਤੁਸੀਂ, ਕਿਵੇਂ ਸਾਰਾ ਕੁਝ ਹੋਇਆ?
ਭਾਜੀ, ਮੈਂ ਨਾ ਇੱਧਰੋਂ ਘਰਦਿਆਂ ਨੂੰ ਛੱਡ ਕੇ ਪੀਪੀ ਵੱਲੋਂ ਆ ਰਿਹਾ ਸੀਗਾ ਤੇ ਜਦੋਂ ਮੈਂ ਇੱਧਰੋਂ ਗਿਆ ਤਾਂ ਕੁਛ ਨਹੀਂ ਸੀਗਾ।
ਕੀ ਕੀ ਹੂੰ
ਜਦੋਂ ਮੈਂ ਇੱਧਰੋਂ ਪੰਜ ਮਿੰਟਾਂ ਬਾਅਦ ਆਇਆ ਆਇਆ ਤਾਂ ਨਾ ਇਹ ਭਾਈ ਐਕਸੀਡੈਂਟ ਹੋਇਆ ਪਿਆ ਸੀਗਾ, ਥੱਲੇ ਲੰਮਾ ਪਿਆ ਹੋਏਗਾ ਤੇ ਦੋਨੇ ਭਾਈ ਦੀਆਂ ਲੱਤਾਂ ਡੈਮੇਜ, ਚਰਬੀ ਬਾਹਰ ਆਈ ਹੋਈ ਸੀਗੀ।
ਹੂੰ ਕ੍ਰਸ਼ ਹੋ ਗਈ, ਕ੍ਰਸ਼ ਹੋ ਗਈ।
ਹਾਂਜੀ, ਚਰਬੀ ਬਾਹਰ ਆਈ ਹੋਈ ਸੀ ਦੋਵਾਂ ਦੀ। ਤੇ ਕਾਫੀ ਫਿਰ ਮੈਂ ਫੋਨ ਕੀਤਾ ਪੁਲਿਸ ਨੂੰ ਇੱਕ ਨੰਬ- ਇੱਕ ਸੌ ਅੱਠ ਨੰਬਰ ਤੇ।
ਹਾਂ,
ਪੰਜ ਦਸ ਪੰਜ ਦਸ ਮਿੰਟ ਬਾਅਦ ਉਹ ਵੀ ਆ ਗਏ ਤੇ ਆਏ ਫਿਰ ਜੋਲ ਹਸਪਤਾਲੋਂ ਲੈ ਆਏ, ਉਹ ਲੈ ਗਏ ਉਹਨਾਂ ਨੂੰ ਆ ਕੇ।
ਓਕੇ। ਤੇ ਕੋਈ ਪਛਾਣ ਹੋਈ ਵਿਅਕਤੀ ਦੀ ਜਿਹੜਾ?
ਪਛਾਣ ਹਾਂ, ਉਹਨਾਂ ਦਾ ਫੋਨ ਲਿਆ ਸੀਗਾ ਆਪਾਂ, ਉਹਨਾਂ ਦੇ ਫੋਨ ਲੈ ਕੇ ਤੇ ਘਰਦਿਆਂ ਨੂੰ ਫੋਨ ਕਰਤਾ ਸੀਗਾ ਉਹਨਾਂ ਦੇ, ਉਹ ਮੇਰੇ ਹਿਸਾਬ ਨਾਲ ਆ ਗਏ ਹੋਏ।
ਦੱਸੇ ਪਤਾ ਲੱਗਾ ਸੀਗਾ ਵੀ ਕਿਹੜੀ ਜਗ੍ਹਾ ਰਹਿੰਦਾ ਸੀਗਾ ਉਹ?
ਤੇ ਇੰਨਾ ਨਹੀਂ ਮੈਂ ਪੁੱਛਿਆ, ਉਹਨੂੰ ਹੋਸ਼ ਹੀ ਨਹੀਂ ਸੀਗੀ ਇੰਨੀ, ਮਤਲਬ ਬੋਲਣ ਜੋਗਾ ਹੀ ਨਹੀਂ ਸੀਗਾ ਉਹ।
ਨਹੀਂ, ਜਾਣੀ ਕਿ ਜਿਹੜੇ ਘਰਦਿਆਂ ਨੂੰ ਫੋਨ ਕੀਤਾ ਉੱਥੋਂ ਪਤਾ ਲੱਗਾ ਵੀ ਉਹ ਪਹੁੰਚ ਗਏ,
ਹਾਂ, ਉਹ ਕਹਿੰਦੇ ਸੀ ਹਵੇਲੀ ਲਾਗੇ ਪਹੁੰਚੇ ਹਾਂ, ਹਵੇਲੀ ਲਾਗੇ ਆਉਂਦੇ ਪਏ। ਇੰਨਾ ਉਹਨਾਂ ਨੇ ਦੱਸਿਆ ਨਹੀਂ ਅਸੀਂ ਕਿੱਥੋਂ ਆਉਂਦੇ ਪਏ।
ਜਾਣੀ ਕਿ ਫਗਵਾੜਾ ਸਾਈਡ ਤੋਂ ਕਿਤੋਂ ਨਾ ਕਿਤੋਂ।
ਫਗਵਾੜਾ ਸਾਈਡ ਤੋਂ ਹੀ ਹੈ ਮੇਰੇ ਹਿਸਾਬ ਨਾਲ।
ਤਾਂ ਬਿਲਕੁਲ ਇਸ ਵੇਲੇ ਦੀ ਮੰਦਭਾਗੀ ਜਿਹੜੀ ਖਬਰ ਹੈ ਕਿ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਸਵੇਰੇ ਤੜਕਸਾਰ। ਪੀਬੀ ਦਸ ਐਚ ਡਬਲਿਊ ਇੱਕੀ ਤਿਰਾਸੀ ਟਰਾਲਾ ਹੈਗਾ ਆ, ਜਿਸ ਟਰਾਲੇ ਦੇ ਹੇਠ ਵਿਅਕਤੀ ਆ ਜਾਂਦਾ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਪ੍ਰਤੱਖਦਰਸ਼ੀ ਵੱਲੋਂ ਇਹ ਵੀ ਦੱਸਿਆ ਗਿਆ ਕਿ ਅ, ਬਿਲਕੁਲ ਲੱਤਾਂ ਜਿਹੜੀਆਂ ਸੀਗੀਆਂ ਕ੍ਰਸ਼ ਹੋ ਚੁੱਕੀਆਂ ਸੀਗੀਆਂ। ਅ, ਉਹਨੂੰ ਜੋਲ ਹਸਪੀਟਲ ਪਹੁੰਚਾਇਆ ਗਿਆ, ਪਰ ਅਨਫੋਰਚੂਨੇਟ ਜਿੱਥੇ ਉੱਥੇ ਡਾਕਟਰਾਂ ਨੇ ਇਲਾਜ ਦੌਰਾਨ ਅ, ਉਹਨੂੰ ਮ੍ਰਿਤਕ ਕਲਾ- ਕਰਾਰ ਦੇ ਦਿੱਤਾ। ਅ, ਬਾਕੀ ਐਸਐਸਐਫ ਮੌਕੇ ਤੇ ਪਹੁੰਚੀ ਸੀ, ਐਸਐਸਐਫ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ।
ਤਾਂ ਬਿਲਕੁਲ ਇਸ ਵੇਲੇ ਜਿਹੜੇ ਡਰਾਈਵਰ ਕੈਂਟਰ ਨੂੰ ਚਲਾ ਰਹੇ ਸੀਗੇ, ਉਹ ਵੀ ਪੁਲਿਸ ਨੇ ਹਿਰਾਸਤ ਵਿੱਚ ਲਏ ਨੇ। ਗੱਲਬਾਤ ਕਰਦੇ ਆ। ਭਾਈ ਸਾਹਿਬ, ਕੀ ਨਾਮ ਕੀ ਹੈ ਤੁਹਾਡਾ, ਕੀ ਗੱਲਬਾਤ ਹੋਈ ਸੀਗੀ?
ਰਣਜੀਤ ਸਿੰਘ ਨਾਂ ਹੈ ਜੀ।
ਕੀ ਗੱਲਬਾਤ ਕੀ ਹੋਈ ਸੀਗੀ ਥੋੜਾ ਜਿਹਾ?
ਭਾਈ ਆਰਮੀ ਵਾਲਿਆਂ ਦੀ ਗੱਡੀ ਨੇ ਮਾਰਿਆ ਧੱਕਾ। ਹਾਂਜੀ, ਉਹਨਾਂ ਨੇ ਪਲਚੇਟਾ ਮਾਰਿਆ।
ਤੁਸੀਂ ਕਿੱਧਰੋਂ ਆ ਰਹੇ ਤੁਸੀਂ ਕਿੱਧਰੋਂ?
ਮੈਂ ਵੀ ਉਧਰੋਂ ਹੀ ਆ ਰਿਹਾ, ਉਹ ਵੀ ਉਧਰੋਂ ਹੀ ਆ ਰਹੀ।
ਅੱਛਾ,
ਹਾਂਜੀ, ਤੇ ਉਹਨੇ ਨਾ ਪਿਛਲੇ ਪਾਸੇ ਉਹਨੂੰ ਬੈਕ ਸਾਈਡ ਮਾਰੀ, ਉਹ ਮੋਟਰਸਾਈਕਲ ਦੀ ਬੈਕ ਸਾਈਡ।
ਤੁਹਾਨੂੰ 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 ਪਾਸ ਕਰਦੀ ਪਈ ਸੀ ਆਰਮੀ ਵਾਲੀ?
ਹਾਂਜੀ ਹਾਂਜੀ, ਇਹ ਮੋਟਰਸਾਈਕਲ ਪਾਸ ਕਰਦੀ ਸੀ ਤੇ ਉਹ ਆਰਮੀ ਵਾਲੀ ਗੱਡੀ ਪਾਸ ਕਰਦੀ ਸੀ ਤੇ ਉਹਨੇ ਧੱਕਾ ਮਾਰ ਕੇ ਤੇ ਉਹ ਪਤਾ ਹੀ ਡਿੱਗੇ ਆ ਹਲਕੇ ਮੇਰੇ।
ਹਾਂ, ਤੁਸੀਂ ਇਕੱਲੇ ਹੀ ਸੀ ਕੈਲੰਡਰ, ਤੁਹਾਡੇ ਨਾਲ ਕੈਲੰਡਰ ਨਹੀਂ ਆ?
ਮੈਂ ਕੱਲਾ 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 ਹਾਂਜੀ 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 ਕੱਲਾ ਹੀ।
ਬਿਨਾਂ ਕੈਲੰਡਰ ਤੋਂ ਤੁਸੀਂ ਚੱਲਦੇ ਹੋ? ਨਹੀਂ, ਹਮੇਸ਼ਾ ਬਿਨਾਂ ਕੈਲੰਡਰ ਤੋਂ ਚੱਲਦੇ ਹੋ?
ਨਹੀਂ ਨਹੀਂ, ਕਨੈਕਟ ਹੁੰਦੇ ਨਾਲ, ਅੱਜ ਹੈ ਨਹੀਂ ਹੁਣ ਨਾਲ। ਹਾਂਜੀ,
ਕਿੱਥੇ ਜਾ ਰਹੇ ਸੀ?
ਇਹ ਅੰਮ੍ਰਿਤਸਰ ਜਾ ਰਹੇ, ਖੰਨਾ ਪੇਪਰ ਮਿਲ 'ਚ।
ਅੰਮ੍ਰਿਤਸਰ ਜਾ ਰਹੇ।
ਹਾਂਜੀ ਹਾਂਜੀ।
ਤਾਂ ਬਿਲਕੁਲ ਅ, ਅੰਮ੍ਰਿਤਸਰ ਜਾ ਰਹੇ ਸੀਗੇ ਜਿੱਥੇ ਇਹ ਹਾਦਸਾ ਵਾਪਰਿਆ। ਐਸਐਸਐਫ ਦੇ ਅਧਿਕਾਰੀ ਸਾਡੇ ਨਾਲ ਹੈਗੇ ਸੁਖਵਿੰਦਰ ਸਿੰਘ। ਭਾਜੀ, ਕਿਵੇਂ ਦੇਖਦੇ ਹੋ, ਐਕਸੀਡੈਂਟ ਹੋਇਆ, ਇੱਕ ਬੰਦੇ ਦੀ ਮੌਤ ਹੋ ਜਾਂਦੀ ਆ, ਡਰਾਈਵਰ ਵੀ ਤੁਹਾਡੇ ਕੋਲ ਆ ਗਏ ਨੇ।
ਮੌਤ ਨਹੀਂ ਹੋਈ, ਲੱਤਾਂ ਟੁੱਟ ਗਈਆਂ ਨੇ।
ਹੂੰ।
ਇਮੀਡੀਏਟਲੀ ਟਰੱਕ ਤੇ ਉਹਨੂੰ ਸੇਫ ਕੱਢਿਆ ਸੀ, ਐਂਬੂਲੈਂਸ ਤੇ ਪਾ ਕੇ ਜੋਲ ਹਸਪੀਟਲ ਪਹੁੰਚਾਤਾ। ਉਸ ਤੋਂ ਬਾਅਦ ਲੀਗਲੀ ਕਾਰਵਾਈ ਜੋ ਵੀ ਹੋ ਰਹੀ ਆ, ਉਹ ਇਹਨੂੰ ਥਾਣੇ ਲੈ ਜਾਣ ਲੱਗੇ ਆ। ਕਿਸ ਤਰ੍ਹਾਂ ਦਾ ਜਿੱਦਾਂ ਦਾ ਕੇਸ ਬਣਿਆ, ਉਹਦੀ ਐਫ ਆਈ ਆਰ ਲੌਜ ਕੀਤੀ ਜਾਏ।
ਠੀਕ ਹੈ। ਤਾਂ ਬਿਲਕੁਲ ਇੱਕ ਵੱਡੀ ਜਾਣਕਾਰੀ ਹੋਰ ਮਿਲ ਰਹੀ ਹੈ ਕਿ ਜਿਹੜੇ ਅ, ਸ਼ਖਸ ਦੀ ਅਸੀਂ ਅ, ਦੱਸ ਰਹੇ ਸੀ ਕਿ ਅਨਫੋਰਚੂਨੇਟ ਮੌਤ ਹੋ ਚੁੱਕੀ ਆ, ਉਹ ਅ, ਸੁਖਵਿੰਦਰ ਸਿੰਘ ਜਿਹੜੇ ਐਸਐਸਐਫ ਦੇ ਅਧਿਕਾਰੀ ਆ, ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਹਜੇ ਉਹਦੀ ਮੌਤ ਨਹੀਂ ਹੋਈ, ਇਲਾਜ ਚੱਲ ਰਿਹਾ ਜੌਲ ਹਸਪੀਟਲ ਵਿੱਚ। ਅ, ਲੱਤਾਂ ਉਹਦੀਆਂ ਬੁਰੀ ਤਰ੍ਹਾਂ ਨਾਲ ਡੈਮੇਜ ਹੋ ਚੁੱਕੀਆਂ ਨੇ। ਅ, ਅੱਗੇ ਕੀ ਨਵੀਂ ਅਪਡੇਟ ਹੁੰਦੀ ਆ, ਇਹਦੇ ਉੱਤੇ ਵੀ ਜਾਣਕਾਰੀ ਦੇਵਾਂਗੇ, ਪਰ ਫਿਲਹਾਲ ਦੀ ਘੜੀ ਦੇ ਵਿੱਚ ਅ, ਜਿਹੜੇ ਸ਼ਖਸ ਦੀ ਅ, ਦੇ- ਦਾ ਐਕਸੀਡੈਂਟ ਹੋਇਆ, ਉਸ ਦੀਆਂ ਲੱਤਾਂ ਦੋਨੇ ਤਰ੍ਹਾਂ ਬੁਰੀ ਤਰ੍ਹਾਂ ਨਾਲ ਫ੍ਰੈਕਚਰ ਹੋਈਆਂ ਨੇ। ਅ, ਆਰਮੀ ਦੀ ਗੱਡੀ ਜਿਹੜੀ ਸੀਗੀ, ਉਹਦੇ ਨਾਲ ਫੇਟ ਵੱਜਣ ਕਾਰਨ ਅ, ਮੋਟਰਸਾਈਕਲ ਸਵਾਰ ਅ, ਕੈਂਟਰ ਦੇ ਹੇਠਾਂ ਪਹੁੰਚ ਜਾਂਦਾ ਹੈ, ਜਿਹਦੇ ਨਾਲ ਉਹਦੀਆਂ ਦੋਨੇ ਅ, ਲੱਤਾਂ ਜਿਹੜੀਆਂ ਹੈਗੀਆਂ ਫ੍ਰੈਕਚਰ ਹੋ ਜਾਂਦੀਆਂ। ਨਵੀਂ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਅੱਜ ਸਵੇਰੇ ਤੜਕਸਾਰ jalandhar ਦੇ ਚੌਗਿਟੀ ਫਲਾਈਓਵਰ ਦੇ ਉੱਤੇ ਐਕਸੀਡੈਂਟ ਹੋ ਜਾਂਦਾ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਆ। ਹਾਲਾਂਕਿ ਉਹਦੀ ਪਛਾਣ ਨਹੀਂ ਹੋਈ ਹੈਗੀ ਵੀ ਉਹ ਕੌਣ ਨਹੀਂ ਸੀ, ਅ, ਉਹ ਵੀ ਪੁਲਿਸ ਅਧਿਕਾਰੀਆਂ ਕੋਲੋਂ ਇਹਦੇ ਬਾਰੇ ਜਾਣਕਾਰੀ ਲਵਾਂਗੇ। ਆਹ ਟਰੱਕ ਹੈਗਾ ਟਰਾਲਾ, ਅ, ਜਿਹਦੇ ਹੇਠਾਂ ਉਹ ਵਿਅਕਤੀ ਆਇਆ ਸੀਗਾ। ਅ, ਕਿਵੇਂ ਮੌਤ ਹੋਈ ਆ, ਕਿਵੇਂ ਘਟਨਾ ਵਾਪਰੀ ਆ, ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ, ਕਿਉਂਕਿ ਨੈਸ਼ਨਲ ਹਾਈਵੇ ਇੱਕ ਹੈ ਔਰ ਇੱਕ ਇਹਦੇ ਇਸ ਹਾਈਵੇ ਦੇ ਉੱਤੇ ਕਾਫੀ ਵਾਹਨ ਜਿਹੜੇ ਹੈਗੇ ਨੇ ਸਵੇਰ ਤੋਂ ਸ਼ਾਮ ਤਾਈਂ ਲੰਘਦੇ ਨੇ। ਅ, ਮੇਰੇ ਨਾਲ ਅ, ਅ, ਪ੍ਰਤੱਖਦਰਸ਼ੀ ਹੈਗੇ ਨੇ ਜਿਹੜੇ ਇਸ ਉਸ ਮੋਟਰਸਾਈਕਲ ਸਵਾਰ ਦੇ ਪਿੱਛੇ ਆ ਰਹੇ ਸੀਗੇ ਜਿਹਦੀ ਮੌਤ ਹੋਈ ਆ। ਭਾਈ ਸਾਹਿਬ, ਕੀ ਦੇਖਿਆ ਤੁਸੀਂ, ਕਿਵੇਂ ਸਾਰਾ ਕੁਝ ਹੋਇਆ?
ਭਾਜੀ, ਮੈਂ ਨਾ ਇੱਧਰੋਂ ਘਰਦਿਆਂ ਨੂੰ ਛੱਡ ਕੇ ਪੀਪੀ ਵੱਲੋਂ ਆ ਰਿਹਾ ਸੀਗਾ ਤੇ ਜਦੋਂ ਮੈਂ ਇੱਧਰੋਂ ਗਿਆ ਤਾਂ ਕੁਛ ਨਹੀਂ ਸੀਗਾ।
ਕੀ ਕੀ ਹੂੰ
ਜਦੋਂ ਮੈਂ ਇੱਧਰੋਂ ਪੰਜ ਮਿੰਟਾਂ ਬਾਅਦ ਆਇਆ ਆਇਆ ਤਾਂ ਨਾ ਇਹ ਭਾਈ ਐਕਸੀਡੈਂਟ ਹੋਇਆ ਪਿਆ ਸੀਗਾ, ਥੱਲੇ ਲੰਮਾ ਪਿਆ ਹੋਏਗਾ ਤੇ ਦੋਨੇ ਭਾਈ ਦੀਆਂ ਲੱਤਾਂ ਡੈਮੇਜ, ਚਰਬੀ ਬਾਹਰ ਆਈ ਹੋਈ ਸੀਗੀ।
ਹੂੰ ਕ੍ਰਸ਼ ਹੋ ਗਈ, ਕ੍ਰਸ਼ ਹੋ ਗਈ।
ਹਾਂਜੀ, ਚਰਬੀ ਬਾਹਰ ਆਈ ਹੋਈ ਸੀ ਦੋਵਾਂ ਦੀ। ਤੇ ਕਾਫੀ ਫਿਰ ਮੈਂ ਫੋਨ ਕੀਤਾ ਪੁਲਿਸ ਨੂੰ ਇੱਕ ਇੱਕ ਸੌ ਅੱਠ ਨੰਬਰ 'ਤੇ ਪੰਜ ਦਸ ਪੰਜ ਦਸ ਮਿੰਟ ਬਾਅਦ ਉਹ ਵੀ ਆ ਗਏ ਤੇ ਆਏ ਫਿਰ ਜੋਲ ਹਸਪਤਾਲ ਲੈ ਆਏ, ਉਹ ਲੈ ਗਏ ਉਹਨਾਂ ਨੂੰ ਆ ਕੇ।
ਹਾਂ, ਓਕੇ। ਤੇ ਕੋਈ ਪਛਾਣ ਹੋਈ ਵਿਅਕਤੀ ਦੀ ਜਿਹੜਾ?
ਪਛਾਣ ਹਾਂ, ਉਹਨਾਂ ਦਾ ਫੋਨ ਲਿਆ ਸੀਗਾ ਆਪਾਂ, ਉਹਨਾਂ ਦੇ ਫੋਨ ਲੈ ਕੇ ਤੇ ਘਰਦਿਆਂ ਨੂੰ ਫੋਨ ਕਰਤਾ ਸੀਗਾ ਉਹਨਾਂ ਦੇ, ਉਹ ਮੇਰੇ ਹਿਸਾਬ ਨਾਲ ਆ ਗਏ ਹੋਏ।
ਦੱਸੇ ਪਤਾ ਲੱਗਾ ਸੀਗਾ ਵੀ ਕਿਹੜੀ ਜਗ੍ਹਾ ਰਹਿੰਦਾ ਸੀਗਾ ਉਹ?
ਤੇ ਇੰਨਾ ਨਹੀਂ ਮੈਂ ਪੁੱਛਿਆ, ਉਹਨੂੰ ਹੋਸ਼ ਹੀ ਨਹੀਂ ਸੀਗੀ ਇੰਨੀ, ਮਤਲਬ ਬੋਲਣ ਜੋਗਾ ਹੀ ਨਹੀਂ ਸੀਗਾ ਉਹ।
ਨਹੀਂ, ਜਾਣੀ ਕਿ ਜਿਹੜੇ ਘਰਦਿਆਂ ਨੂੰ ਫੋਨ ਕੀਤਾ ਉੱਥੋਂ ਪਤਾ ਲੱਗਾ ਵੀ ਉਹ ਪਹੁੰਚ ਗਏ?
ਹਾਂ, ਉਹ ਕਹਿੰਦੇ ਸੀ ਹਵੇਲੀ ਲਾਗੇ ਪਹੁੰਚੇ ਹਾਂ, ਹਵੇਲੀ ਲਾਗੇ ਆਉਂਦੇ ਪਏ। ਇੰਨਾ ਉਹਨਾਂ ਨੇ ਦੱਸਿਆ ਨਹੀਂ ਅਸੀਂ ਕਿੱਥੋਂ ਆਉਂਦੇ ਪਏ।
ਜਾਣੀ ਕਿ ਫਗਵਾੜਾ ਸਾਈਡ ਤੋਂ ਕਿਤੋਂ ਨਾ ਕਿਤੋਂ।
ਫਗਵਾੜਾ ਸਾਈਡ ਤੋਂ ਹੀ ਹੈ ਮੇਰੇ ਹਿਸਾਬ ਨਾਲ।
ਤਾਂ ਬਿਲਕੁਲ ਇਸ ਵੇਲੇ ਦੀ ਮੰਦਭਾਗੀ ਜਿਹੜੀ ਖਬਰ ਹੈ ਕਿ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਸਵੇਰੇ ਤੜਕਸਾਰ। ਪੀਬੀ ਦਸ ਐਚ ਡਬਲਿਊ ਇੱਕੀ ਤਿਰਾਸੀ ਟਰਾਲਾ ਹੈਗਾ ਆ, ਜਿਸ ਟਰਾਲੇ ਦੇ ਹੇਠ ਵਿਅਕਤੀ ਆ ਜਾਂਦਾ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਪ੍ਰਤੱਖਦਰਸ਼ੀ ਵੱਲੋਂ ਇਹ ਵੀ ਦੱਸਿਆ ਗਿਆ ਕਿ ਬਿਲਕੁਲ ਲੱਤਾਂ ਜਿਹੜੀਆਂ ਸੀਗੀਆਂ ਕ੍ਰਸ਼ ਹੋ ਚੁੱਕੀਆਂ ਸੀਗੀਆਂ। ਉਹਨੂੰ ਜੋਲ ਹਸਪੀਟਲ ਪਹੁੰਚਾਇਆ ਗਿਆ, ਪਰ ਅਨਫੋਰਚੂਨੇਟ ਜਿੱਥੇ ਉੱਥੇ ਡਾਕਟਰਾਂ ਨੇ ਇਲਾਜ ਦੌਰਾਨ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ। ਬਾਕੀ ਐਸਐਸਐਫ ਮੌਕੇ ਤੇ ਪਹੁੰਚੀ ਸੀ, ਐਸਐਸਐਫ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਿਲਕੁਲ ਇਸ ਵੇਲੇ ਜਿਹੜੇ ਡਰਾਈਵਰ ਕੈਂਟਰ ਨੂੰ ਚਲਾ ਰਹੇ ਸੀਗੇ ਉਹ ਵੀ ਪੁਲਿਸ ਨੇ ਹਿਰਾਸਤ ਵਿੱਚ ਲਏ ਨੇ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਕੀ ਹੈ ਤੁਹਾਡਾ, ਕੀ ਗੱਲਬਾਤ ਹੋਈ ਸੀਗੀ?
ਰਣਜੀਤ ਸਿੰਘ ਨਾਂ ਹੈ ਜੀ।
ਕੀ ਗੱਲਬਾਤ ਕੀ ਹੋਈ?
ਆਰਮੀ ਵਾਲਿਆਂ ਦੀ ਗੱਡੀ ਨੇ ਮਾਰਿਆ ਧੱਕਾ। ਹਾਂਜੀ, ਉਹਨਾਂ ਨੇ ਪਿੱਪਲ ਛੇਟਾ ਮਾਰਿਆ।
ਤੁਸੀਂ ਕਿੱਧਰੋਂ ਆ ਰਹੇ?
ਮੈਂ ਵੀ ਉਧਰੋਂ ਹੀ ਆ ਰਿਹਾ, ਉਹ ਵੀ ਉਧਰੋਂ ਹੀ ਆ ਰਹੀ ਸੀ।
ਤੁਸੀਂ ਕਿੱਧਰੋਂ? ਅੱਛਾ,
ਹਾਂਜੀ, ਤੇ ਉਹਨੇ ਨਾ ਪਿਛਲੇ ਪਾਸੇ ਉਹਨੂੰ ਬੈਕ ਸਾਈਡ ਮਾਰੀ, ਉਹ ਮੋਟਰਸਾਈਕਲ ਦੀ ਬੈਕ ਸਾਈਡ।
ਤੁਹਾਨੂੰ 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 ਪਾਸ ਕਰਦੀ ਪਈ ਸੀ ਆਰਮੀ ਵਾਲੀ?
ਹਾਂਜੀ ਹਾਂਜੀ, ਇਹ ਮੋਟਰਸਾਈਕਲ ਪਾਸ ਕਰਦੀ ਸੀ ਤੇ ਉਹ ਆਰਮੀ ਵਾਲੀ ਗੱਡੀ ਪਾਸ ਕਰਦੀ ਸੀ ਤੇ ਉਹਨੇ ਧੱਕਾ ਮਾਰ ਕੇ ਤੇ ਉਹ ਪਤਾ ਹੀ ਡਿੱਗੇ ਆ ਹਲਕੇ ਮੇਰੇ ਟਰ- ਮੈਂ ਕੱਲਾ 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 ਹਾਂਜੀ।
ਹਾਂ, ਤੁਸੀਂ ਇਕੱਲੇ ਹੀ ਸੀ? ਕੈਲੰਡਰ ਤੁਹਾਡੇ ਨਾਲ ਕੈਲੰਡਰ ਨਹੀਂ ਆ? ਬਿਨਾਂ ਕੈਲੰਡਰ ਤੋਂ ਤੁਸੀਂ ਚੱਲਦੇ ਹੋ?
ਹਾਂਜੀ ਹਾਂਜੀ, ਕੱਲਾ ਹੀ।
ਨਹੀਂ, ਹਮੇਸ਼ਾ ਬਿਨਾਂ ਕੈਲੰਡਰ ਤੋਂ ਚੱਲਦੇ ਹੋ?
ਨਹੀਂ ਨਹੀਂ, ਕਨੈਕਟ ਹੁੰਦੇ ਨਾਲ, ਅੱਜ ਹੈ ਨਹੀਂ ਹੁਣ ਨਾਲ। ਹਾਂਜੀ,
ਕਿੱਥੇ ਜਾ ਰਹੇ ਸੀ?
ਇਹ ਅੰਮ੍ਰਿਤਸਰ ਜਾ ਰਹੇ, ਖੰਨਾ ਪੇਪਰ ਮਿਲ 'ਚ।
ਅੰਮ੍ਰਿਤਸਰ ਜਾ ਰਹੇ।
ਹਾਂਜੀ ਹਾਂਜੀ।
ਤਾਂ ਬਿਲਕੁਲ ਅੰਮ੍ਰਿਤਸਰ ਜਾ ਰਹੇ ਸੀਗੇ ਜਿੱਥੇ ਇਹ ਹਾਦਸਾ ਵਾਪਰਿਆ। ਐਸਐਸਐਫ ਦੇ ਅਧਿਕਾਰੀ ਸਾਡੇ ਨਾਲ ਹੈਗੇ ਸੁਖਵਿੰਦਰ ਸਿੰਘ। ਭਾਜੀ, ਕਿਵੇਂ ਦੇਖਦੇ ਹੋ ਐਕਸੀਡੈਂਟ ਹੋਇਆ, ਇੱਕ ਬੰਦੇ ਦੀ ਮੌਤ ਹੋ ਜਾਂਦੀ ਆ, ਡਰਾਈਵਰ ਵੀ ਤੁਹਾਡੇ ਕੋਲ ਆ ਗਏ ਨੇ?
ਮੌਤ ਨਹੀਂ ਹੋਈ, ਲੱਤਾਂ ਟੁੱਟ ਗਈਆਂ ਨੇ। ਇਮੀਡੀਏਟਲੀ ਟਰੱਕ ਤੇ ਉਹਨੂੰ ਸੇਫ ਕੱਢਿਆ ਸੀ, ਐਂਬੂਲੈਂਸ ਤੇ ਪਾ ਕੇ ਜੋਲ ਹਸਪੀਟਲ ਪਹੁੰਚਾਤਾ। ਉਸ ਤੋਂ ਬਾਅਦ ਲੀਗਲੀ ਕਾਰਵਾਈ ਜੋ ਵੀ ਹੋ ਰਹੀ ਆ, ਉਹ ਇਹਨੂੰ ਥਾਣੇ ਲੈ ਜਾਣ ਲੱਗੇ ਆ। ਕਿਸ ਤਰ੍ਹਾਂ ਦਾ ਜਿੱਦਾਂ ਦਾ ਕੇਸ ਬਣਿਆ, ਉਹਦੀ ਐਫ ਆਈ ਆਰ ਲੌਜ ਕੀਤੀ ਜਾਏ।
ਠੀਕ ਹੈ। ਤਾਂ ਬਿਲਕੁਲ ਇੱਕ ਵੱਡੀ ਜਾਣਕਾਰੀ ਹੋਰ ਮਿਲ ਰਹੀ ਹੈ ਕਿ ਜਿਹੜੇ ਸ਼ਖਸ ਦੀ ਅਸੀਂ ਦੱਸ ਰਹੇ ਸੀ ਕਿ ਅਨਫੋਰਚੂਨੇਟ ਮੌਤ ਹੋ ਚੁੱਕੀ ਆ, ਉਹ ਸੁਖਵਿੰਦਰ ਸਿੰਘ ਜਿਹੜੇ ਐਸਐਸਐਫ ਦੇ ਅਧਿਕਾਰੀ ਆ, ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਹਜੇ ਉਹਦੀ ਮੌਤ ਨਹੀਂ ਹੋਈ, ਇਲਾਜ ਚੱਲ ਰਿਹਾ ਜੋਲ ਹਸਪੀਟਲ ਵਿੱਚ। ਲੱਤਾਂ ਉਹਦੀਆਂ ਬੁਰੀ ਤਰ੍ਹਾਂ ਨਾਲ ਡੈਮੇਜ ਹੋ ਚੁੱਕੀਆਂ ਨੇ। ਅੱਗੇ ਕੀ ਨਵੀਂ ਅਪਡੇਟ ਆਉਂਦੀ ਆ ਇਹਦੇ ਉੱਤੇ ਵੀ ਜਾਣਕਾਰੀ ਦੇਵਾਂਗੇ, ਪਰ ਫਿਲਹਾਲ ਦੀ ਘੜੀ ਦੇ ਵਿੱਚ ਜਿਹੜੇ ਸ਼ਖਸ ਦੀ ਦਾ ਐਕਸੀਡੈਂਟ ਹੋਇਆ ਉਸ ਦੀਆਂ ਲੱਤਾਂ ਦੋਨੇ ਤਰ੍ਹਾਂ ਬੁਰੀ ਤਰ੍ਹਾਂ ਨਾਲ ਫ੍ਰੈਕਚਰ ਹੋਈਆਂ ਨੇ। ਆਰਮੀ ਦੀ ਗੱਡੀ ਜਿਹੜੀ ਸੀਗੀ ਉਹਦੇ ਨਾਲ ਫੇਟ ਵੱਜਣ ਕਾਰਨ ਮੋਟਰਸਾਈਕਲ ਸਵਾਰ ਕੈਂਟਰ ਦੇ ਹੇਠਾਂ ਪਹੁੰਚ ਜਾਂਦਾ, ਜਿਹਦੇ ਨਾਲ ਉਹਦੀਆਂ ਦੋਨੇ ਲੱਤਾਂ ਜਿਹੜੀਆਂ ਹੈਗੀਆਂ ਫ੍ਰੈਕਚਰ ਹੋ ਜਾਂਦੀਆਂ। ਨਵੀਂ ਅਪਡੇਟ ਲਈ ਦੇਖਦੇ ਰਹੋ DainikSavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਅੱਜ ਸਵੇਰੇ ਤੜਕਸਾਰ jalandhar ਦੇ ਚੌਗਿਟੀ ਫਲਾਈਓਵਰ ਦੇ ਉੱਤੇ ਐਕਸੀਡੈਂਟ ਹੋ ਜਾਂਦਾ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਆ। ਹਾਲਾਂਕਿ ਉਹਦੀ ਪਛਾਣ ਨਹੀਂ ਹੋਈ ਹੈਗੀ ਵੀ ਉਹ ਕੌਣ ਨਹੀਂ ਸੀ, ਅ, ਉਹ ਵੀ ਪੁਲਿਸ ਅਧਿਕਾਰੀਆਂ ਕੋਲੋਂ ਇਹਦੇ ਬਾਰੇ ਜਾਣਕਾਰੀ ਲਵਾਂਗੇ। ਆਹ ਟਰੱਕ ਹੈਗਾ ਟਰਾਲਾ, ਅ, ਜਿਹਦੇ ਹੇਠਾਂ ਉਹ ਵਿਅਕਤੀ ਆਇਆ ਸੀਗਾ। ਅ, ਕਿਵੇਂ ਮੌਤ ਹੋਈ ਆ, ਕਿਵੇਂ ਘਟਨਾ ਵਾਪਰੀ ਆ, ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ, ਕਿਉਂਕਿ ਨੈਸ਼ਨਲ ਹਾਈਵੇ ਇੱਕ ਹੈ ਔਰ ਇੱਕ ਇਹਦੇ ਇਸ ਹਾਈਵੇ ਦੇ ਉੱਤੇ ਕਾਫੀ ਵਾਹਨ ਜਿਹੜੇ ਹੈਗੇ ਨੇ ਸਵੇਰ ਤੋਂ ਸ਼ਾਮ ਤਾਈਂ ਲੰਘਦੇ ਨੇ। ਅ, ਮੇਰੇ ਨਾਲ ਅ, ਅ, ਪ੍ਰਤੱਖਦਰਸ਼ੀ ਹੈਗੇ ਨੇ ਜਿਹੜੇ ਇਸ ਉਸ ਮੋਟਰਸਾਈਕਲ ਸਵਾਰ ਦੇ ਪਿੱਛੇ ਆ ਰਹੇ ਸੀਗੇ ਜਿਹਦੀ ਮੌਤ ਹੋਈ ਆ। ਭਾਈ ਸਾਹਿਬ, ਕੀ ਦੇਖਿਆ ਤੁਸੀਂ, ਕਿਵੇਂ ਸਾਰਾ ਕੁਝ ਹੋਇਆ?
ਭਾਜੀ, ਮੈਂ ਨਾ ਇੱਧਰੋਂ ਘਰਦਿਆਂ ਨੂੰ ਛੱਡ ਕੇ ਪੀਪੀ ਵੱਲੋਂ ਆ ਰਿਹਾ ਸੀਗਾ ਤੇ ਜਦੋਂ ਮੈਂ ਇੱਧਰੋਂ ਗਿਆ ਤਾਂ ਕੁਛ ਨਹੀਂ ਸੀਗਾ।
ਕੀ ਕੀ
ਜਦੋਂ ਮੈਂ ਇੱਧਰੋਂ ਪੰਜ ਮਿੰਟਾਂ ਬਾਅਦ ਆਇਆ ਆਇਆ ਤਾਂ ਨਾ ਇਹ ਭਾਈ ਐਕਸੀਡੈਂਟ ਹੋਇਆ ਪਿਆ ਸੀਗਾ, ਥੱਲੇ ਲੰਮਾ ਪਿਆ ਹੋਏਗਾ ਤੇ ਦੋਨੇ ਭਾਈ ਦੀਆਂ ਲੱਤਾਂ ਡੈਮੇਜ, ਚਰਬੀ ਬਾਹਰ ਆਈ ਹੋਈ ਸੀਗੀ।
ਹੂੰ ਕ੍ਰਸ਼ ਹੋ ਗਈ ਹੈ, ਕ੍ਰਸ਼ ਹੋ ਗਈ।
ਹਾਂਜੀ, ਚਰਬੀ ਬਾਹਰ ਆਈ ਹੋਈ ਸੀ ਦੋਵਾਂ ਦੀ। ਤੇ ਕਾਫੀ ਫਿਰ ਮੈਂ ਫੋਨ ਕੀਤਾ।